ਇੱਥੋਂ ਆਪਾਂ ਮੰਨ ਲਓ ਘਟਾ ਵਧਾ ਸਕਦੇ ਹਾਂ ਵੀ ਗੱਠ ਕੁਆਂਟਲ ਦੀ ਤਾਂ ਨੈਟ ਬੰਨ੍ਹਦੀ ਹੈ ਨਾ।
ਅੱਛਾ, ਮਤਲਬ ਘਟਾ ਵਧਾ ਕਿਵੇਂ, ਸਪੀਡ ਜਾਂ ਕੀ? ਅੱਛਾ, ਕੁਇੰਟਲ ਦੀ ਪੈਕਿੰਗ ਦਿੰਦੀ ਹੈ ਇਹ।
ਇੱਕ ਕੁਆਂਟਲ ਦੀ ਪੈਕਿੰਗ ਕਰਤੀ ਇਹਨੇ, ਇਦੋਂ ਆਪਾਂ ਘਟਾ ਸਕਦੇ ਹਾਂ 80 85 ਜਿਹਨੇ ਦੀ ਬੰਨਣੀ, ਉਹ ਆਪਣੀ ਖੁਸ਼ੀ ਆ।
ਕੁਇੰਟਲ ਦੀ ਤਾਂ ਇਹਨੇ ਪੈਕ ਕਰਨੀ ਹੈ।
ਕੁਆਂਟਲ ਦੀ ਜਿੱਥੇ ਮੰਨ ਲਓ ਹੁਣ ਆਪਾਂ ਨਵੇਂ ਥਾਂ ਗਏ ਆ, ਮੰਨ ਲਓ ਵੀ ਬੰਨੇ ਆ, ਆਪਾਂ ਨੂੰ ਕਈ ਵਾਰੀ ਮੱਕੀ ਘੱਟ ਵੱਧ ਹੁੰਦੀ, ਚੈੱਕ ਕਰ ਲਈ ਇੱਕ ਗੱਠ, ਚੈੱਕ ਕਰਕੇ ਇੱਥੇ ਬੰਨ੍ਹਦੇ ਬਾ, ਉਦੋਂ ਬਾਅਦ ਉਹਨੇ ਘਟਾਉਣੀ ਨਹੀਂ, ਉੱਥੇ ਬੰਨਣੀ ਉਨੀ ਉਹਨੇ ਉਹ।
ਹਾਂਜੀ। ਹੂੰ ਹੂੰ ਅੱਛਾ, ਓਕੇ, ਚਾਹੇ 90 ਦੀ ਰੱਖ ਲਓ, ਚਾਹੇ 85 ਦੀ ਰੱਖ ਲਓ।
ਹਾਂ, 85 ਤੇ ਉਹਨੇ ਪ੍ਰੈਸ ਕਰ ਦੇਣੇ ਬੱਠੇ ਅੰਦਰ ਉਧਰਲੇ।
ਉਹ ਕਾਹ ਤੇ ਲੱਗੀ ਪਈ, ਕਾਹ ਪਈ ਆ।
ਇੱਕ ਆਹ ਮੋਟਰ ਹੈ, ਇਹ ਥੱਲੜੇ ਬੰਨੇ ਚੈਨ ਵਾਲੀ ਹੋ ਗਈ ਮੋਟਰ।
ਅੱਛਾ, ਜਿਹੜੀ ਉਹ ਹੇਠਲੇ ਚੈਨਾ ਘਮਾਉਂਦੀ ਆ।
ਹਾਂ, ਇੱਧਰ ਆ ਜਾਓ, ਇੱਧਰ ਵਿਖਾ ਦਿੰਦੇ ਤੁਹਾਨੂੰ ਮੋਟਰਾਂ। ਮੇਨ ਜਿਹੜੀ ਵੱਡੀ ਮੋਟਰ ਸ਼ਾਫਟ ਵਾਲੀ ਆ ਵੇ, ਇੱਧਰ ਵਿਖਾਉਂਦੇ ਤੁਹਾਨੂੰ। ਆਹ ਵੱਡੀ ਮੋਟਰ ਨਵੀਆਂ ਪਈਆਂ ਬਿਲਕੁਲ ਮੋਟਰ, ਸਮਾਈ ਸੰਭਾਲ ਕੇ ਰਹੇ ਨਾ ਸਾਰੀ ਬਿਲਕੁਲ ਬਿੱਲ ਆਹ ਵੀ ਇੱਕ ਆਹ ਮੋਟਰ ਹੋ ਗਈ, ਇੱਕ ਉਹ ਵੀ ਉੱਤੇ ਹੋ ਗਈ।
ਅੱਛਾ, ਇੱਧਰ ਵੀ ਆ। ਬਿਲਕੁਲ ਹੀ ਨਵੀਆਂ ਪਈਆਂ ਨੇ। ਸਹੀ ਆ ਵੀ ਉਹ ਦੇਖੋ। ਇਹ ਤਾਂ ਗੱਲ ਹੈਗੀ ਭਈ ਸੀਜ਼ਨ ਤੋਂ ਬਾਅਦ ਤੁਸੀਂ ਸਾਂਭੀ ਹੋਈ ਇਹ ਚੀਜ਼ ਹੈ।
ਹਾਂ, ਸਾਂਭੀ ਆ। ਇਹਦੇ ਤੇ ਆ ਮੰਜੇ ਤੇ ਆ ਕੇ ਗੱਠ ਤੇ ਇਹ ਗਾਂਹ ਆ ਜਾਂਦਾ ਇੱਥੇ।
ਅੱਛਾ, ਇਹ ਅੱਗੇ ਆ ਜਾਂਦਾ।
ਹਾਂ, ਤੇ ਫਿਰ ਇਹ ਰੂਲਾ ਇਹ ਲਾ ਲੈਣਾ।
ਹਾਂ, ਤੁਰਦੇ ਨੇ ਆ ਤੇ ਤੁਰ ਟਾਇਰ ਲੱਗੇ ਹੋਏ ਨੇ, ਤੁਰਦਾ ਇਹ ਉਰੇ ਆ ਜਾਂਦਾ।
ਹਾਂ ਹਾਂ ਹਾਂ, ਇਹ ਆਪੇ ਆ ਜਾਂਦਾ, ਫਿਰ ਇਹ ਘੁੰਮਦਾ।
ਫਿਰ ਇਹ ਬਈ ਐਂ ਘੁੰਮਦਾ ਧਰਮਿਆਂ ਦੇ।
ਆਹ ਸੈਂਸਰ ਲੱਗੇ ਆ ਇਹਨੇ, ਜਿੱਥੇ ਮੰਨ ਲਓ ਉੱਥੋਂ ਗੇੜੇ ਵਧਾਤੇ ਆ, 26 ਕਰ ਲਾ, 30 ਕਰ ਲਾ, ਉਹ ਤੁਹਾਨੂੰ ਮੈਂ ਕੋਨਾ ਜੋ।
ਹਾਂਜੀ, ਓਕੇ। ਅੱਜ ਮਿੱਤਰੋ ਸਪੈਸ਼ਲ ਵੀਡੀਓ ਸਾਡੇ ਉਹ ਭਰਾਵਾਂ ਵਾਸਤੇ ਹੈ ਜਿਹੜੇ ਸੱਜਣ ਇਹ ਚਾਹੁੰਦੇ ਆ ਵੀ ਅਸੀਂ ਸੇਲਜ਼ ਦਾ ਕੰਮ ਕਰਨਾ, ਅਸੀਂ ਨਾ ਇਸ ਵਾਰ ਸੀਜ਼ਨ ਲਾਉਣਾ, ਸਾਨੂੰ ਬੇਲਰ ਵੀ ਚਾਹੀਦਾ, ਸਾਨੂੰ ਲੋਡਰ ਵੀ ਚਾਹੀਦਾ, ਸਾਨੂੰ ਮੱਕੀ ਕੱਟਣ ਵਾਲੀ ਮਸ਼ੀਨ ਵੀ ਚਾਹੀਦੀ ਹੈ। ਸਾਰਾ ਜਾਮਾ ਧਾਮਾ ਇੱਕੋ ਘਰੇ ਵਿਕਾਊ ਖੜਾ ਹੈ। ਪਿੰਡ ਕਿਹੜਾ ਹੈ, ਇਹਨੂੰ ਤਹਿਸੀਲ ਕਿਹੜੀ ਪੈ ਜਾਂਦੀ ਹੈ, ਜ਼ਿਲ੍ਹਾ ਕਿਹੜਾ ਪੈ ਜਾਂਦਾ ਹੈ, ਸਾਰਾ ਫੁੱਲ ਡਿਟੇਲ ਦੇ ਵਿੱਚ ਦੱਸਾਂਗੇ। ਪਹਿਲਾਂ ਜਿਹੜੇ ਸੱਜਣ ਦੇ ਘਰੇ ਖੜੇ ਆ ਤੁਹਾਨੂੰ ਉਹਦੇ ਨਾਲ ਮਿਲਾ ਦਈਏ। ਲਾਡੀ, ਕੀ ਹਾਲ ਆ ਬਾਈ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂਜੀ ਹਾਂਜੀ, ਵਧੀਆ ਵਧੀਆ।
ਤੇ ਤੁਹਾਡਾ ਨਾਮ ਲਾਡੀ, ਤੁਹਾਡਾ ਪੱਕਾ ਨਾਮ ਕੀ ਆ?
ਹਾਂਜੀ ਹਾਂਜੀ। ਦਲਜੀਤ ਸਿੰਘ।
ਦਲਜੀਤ ਸਿੰਘ। ਤੇ ਇਹ ਕਿਹੜਾ ਪਿੰਡ ਆ ਬਾਈ ਜਿੱਥੇ ਆਪਾਂ ਖੜੇ ਆ?
ਕੱਚਰਬੰਨ ਵੀਰੇ।
ਪਿੰਡ ਕੱਚਰਭੰਨ।
ਹਾਂਜੀ ਹਾਂਜੀ।
ਇਹਨੂੰ ਡਿਸਟ੍ਰਿਕਟ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ।
ਹਾਂਜੀ, ਤਹਿਸੀਲ ਜੀਰਾ।
ਹਾਂਜੀ ਹਾਂਜੀ ਹਾਂਜੀ।
ਓਕੇ। ਤੇ ਹੁਣ ਮਤਲਬ ਪੂਰਾ ਜਾਮਾ ਧਾਮਾ ਆਪਣੇ ਘਰੇ ਵਿਕਾਊ ਖੜਾ।
ਸਾਰਾ ਸੈੱਟ।
ਇਹ ਸੇਲ ਕਿਉਂ ਤੁਸੀਂ ਕਾਹ ਤੋਂ ਕਰ ਰਹੇ ਹੋ?
ਥੋੜ੍ਹੀ ਜਿਹੀ ਬਹੁਤ ਪ੍ਰੋਬਲਮ ਆ ਆਪਣਾ ਡੰਗਰਾਂ ਡੰਗਰਾਂ ਦਾ, ਵਧੀਆ ਮਹਾਰਾਜ ਦੀ ਕਿਰਪਾ ਨਾਲ ਚੱਲੀ ਜਾਂਦਾ।
ਅੱਛਾ, ਓਕੇ।
ਹਾਂਜੀ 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 ਹਾਂਜੀ, ਇਹ ਛੱਡ ਰਿਹਾ।
ਡੰਗਰਾਂ ਦਾ ਕੰਮ ਤੁਹਾਡਾ ਜ਼ਿਆਦਾ ਹੈ ਤੇ ਤੁਸੀਂ ਇਹ ਕੰਮ ਹੁਣ ਛੱਡ ਰਹੇ ਹੋ। ਓਕੇ। ਤੇ ਜਿਹੜਾ ਬਈ ਬੇਲਰ ਆਪਾਂ ਦਿਖਾ ਰਹੇ ਹਾਂ, ਪਹਿਲਾਂ ਤਾਂ ਮੈਨੂੰ ਇਹਦੇ ਬਾਰੇ ਫੁੱਲ ਜਾਣਕਾਰੀ ਦੇ ਦਿਓ।
ਹਾਂਜੀ ਹਾਂਜੀ।
ਵੀਡੀਓ ਮੇਰੀ ਵੀ ਅੱਜ ਪਹਿਲੀ ਆ, ਮੈਨੂੰ ਵੀ ਇੰਨੀ ਨੌਲੇਜ ਨਹੀਂ।
ਅੱਛਾ ਜੀ।
ਤੇ ਇਹ ਮਾਡਲ ਕਿੰਨਾ ਪਹਿਲਾਂ ਤਾਂ ਇਹ ਦੱਸਿਓ।
ਇਹ 22 ਹੈ ਵੀਰੇ।
22 ਮਾਡਲ ਆ।
ਹਾਂਜੀ ਹਾਂਜੀ।
ਓਕੇ। ਤੇ ਦੱਸਿਓ ਇਹਦੀ ਖਾਸ ਖਾਸੀਅਤ ਕੀ ਹੈ ਇਹ?
ਬਖਸ਼ੀਸ ਕੰਪਨੀ ਦਾ, ਬਖਸ਼ੀਸ ਵਾਲਿਆਂ
ਅੱਛਾ, ਬਖਸ਼ੀਸ। ਹਾਂ, ਕਿਉਂਕਿ ਮੇਨ ਜਦੋਂ ਆਪਾਂ ਕੋਈ ਵੀ ਬ੍ਰਾਂਡਡ ਚੀਜ਼ ਲੈਂਦੇ ਹਾਂ, ਆਪਾਂ ਪਹਿਲਾਂ ਦੇਖਦੇ ਹਾਂ ਵੀ ਕਿੰਨਾ ਦੀ ਆ।
ਸਭ। ਇੱਕ ਮੈਂ ਮਾੜੀ ਦਾ ਨਾ, ਇਹ ਬਖਸ਼ੀਸ ਵਾਲਿਆਂ ਨੇ ਪਹਿਲਾਂ ਸ਼ੁਰੂ ਤੋਂ ਬੇਲਰ ਉਹਨਾਂ ਨੇ ਤਿਆਰ ਕੀਤਾ ਸੀ, ਬਖਸ਼ੀਸ ਵਾਲਿਆਂ ਨੇ ਬੇਲਰ ਕੀਤਾ ਤਿਆਰ।
ਅੱਛਾ, ਸਭ ਤੋਂ ਪਹਿਲਾਂ ਬਖਸ਼ੀਸ ਵਾਲਿਆਂ ਨੇ ਤਿਆਰ ਕੀਤਾ ਸੀ। ਓਕੇ, ਉਹ ਤੋਂ ਬਾਅਦ ਬਹੁਤ ਨੇ ਕੀਤਾ।
ਹਾਂਜੀ ਹਾਂਜੀ। ਹਾਂ, ਉਹ ਫਿਰ ਬਥੇਰਾ ਆਪਣੀ, ਹਾਂਜੀ, ਕੀਤਾ।
ਠੀਕ ਹੈ ਜੀ, ਮਤਲਬ ਇਹਨਾਂ ਦੀਆਂ ਕਾਪੀਆਂ ਕਰ ਰਹੇ ਨੇ ਸਾਰੇ, ਬ੍ਰਾਂਡਡ ਇਹੀ ਹੈ ਨਾ, ਇਹਦਾ ਵਿਕ ਰਿਹਾ।
ਹਾਂਜੀ ਹਾਂਜੀ ਹਾਂਜੀ। ਹਾਂ, ਬਖਸ਼ੀਸ ਬ੍ਰਾਂਡਡ। ਹਾਂਜੀ ਹਾਂਜੀ ਹਾਂਜੀ।
ਓਕੇ, ਬਖਸ਼ੀਸ ਹੈ 2022 ਮਾਡਲ ਆ, 22 ਮਾਡਲ ਆ ਬਾਈ।
22 ਮਾਡਲ, ਫੁੱਲ ਆਟੋਮੈਟਿਕ ਆ, ਮੰਨ ਲਓ ਵੀ ਆਪੇ ਕਰਦੀ ਸਾਰਾ ਸਿਸਟਮ ਆਵੇ, ਸੈਂਸਰ ਲੱਗੇ ਸਾਰੇ।
ਹਾਂਜੀ।
ਅੱਛਾ, ਮਤਲਬ ਇਹਨੇ ਸਾਰਾ ਜਿਵੇਂ ਕਹਦੀ ਆਪਣੇ ਦਿਮਾਗ ਨਾਲ ਆਪ ਹੀ ਕੰਮ ਕਰਨਾ।
ਆਹ ਸੈਂਸਰ, ਹਾਂਜੀ, ਆਪੇ ਕਰਨਾ ਜੀ ਇਹਨੇ ਆਪਣਾ। ਮਗਰੋਂ ਲੋਡਰ ਨਾਲ ਪੱਠੇ ਪਾਉਣੇ ਆ, ਇੱਧਰ ਪੱਠੇ ਚੜ੍ਹਦੇ ਆ।
ਅੱਛਾ, ਇੱਧਰ ਉਰੇ। ਓਕੇ,
ਉਹ ਬਾਗਟ ਚੱਲ ਆਪਣੀ ਲਾਈ ਆ ਵੀ ਜਿਹੜੀ ਲਾਈ ਦੀ ਆ ਉਹ ਜਿਹੜੀ।
ਠੀਕ ਹੈ। ਹਾਂ, ਉਹ ਬਾਗਟ ਮਤਲਬ ਜਿਵੇਂ ਕਹਿੰਦੀ ਚੁੱਲ੍ਹਾ, ਜਿਹੜੇ ਸਾਡੇ ਪਿੰਡਾਂ ਵਾਲੇ ਚੁੱਲ੍ਹਾ ਕਹਿੰਦੇ ਆ, ਉਹ ਆਪਣਾ ਉਤਾਰਿਆ ਹੋਇਆ।
ਹਾਂ, ਹਾਂਜੀ ਹਾਂਜੀ ਹਾਂਜੀ।
ਲੋਡਰ ਨਾਲ ਮਾਲ ਚੱਕਣਾ, ਇਹਦੇ ਵਿੱਚ ਢੇਰੀ ਕਰਨਾ।
ਇਹਦੇ ਢੇਰੀ ਕਰ ਦੇਣਾ, ਫਿਰ ਅਗਲੇ ਚ ਬੰਨੇ ਚ ਲੈ ਜਾਣਾ, ਅਗਲੇ ਬੰਨੇ ਉਰੇ ਵਿਖਾਊਗਾ।
ਹਾਂਜੀ। ਅੱਛਾ, ਇਹਨੇ ਅੱਗੇ ਲੈ ਜਾਣਾ। ਓਕੇ, ਫਿਰ ਆਪਾਂ ਇਹ ਵੀ ਦੇਖੀਏ ਨਾ ਕਿੱਥੋਂ ਦੀ ਮਾਲ ਲਿਜਾ ਕੇ ਕੀ ਪੈਕਿੰਗ ਕਰਦੀ ਹੈ, ਕਿਵੇਂ ਕਰਦੀ ਹੈ, ਸਾਰਾ ਕੁਝ ਜਾਣਦੇ ਅੱਜ।
ਹਾਂਜੀ ਹਾਂਜੀ ਹਾਂਜੀ।
ਤੇ ਉਧਰੋਂ ਮਾਲ ਆ ਜਾਂਦਾ ਬਈ ਇੱਧਰ ਹੈ।
ਆਵੇ ਨਾ ਇੱਥੇ ਮੰਨ ਲਓ ਇੱਥੇ ਗੱਠ ਆ ਜਾਂਦੀ ਆ ਵੇ, ਇਹ ਚੈਨਾ ਮਤਲਬ ਸਾਰੀਆਂ ਇੱਥੇ ਗੱਠ ਆ ਜਾਂਦੀ ਆ, ਇੱਥੋਂ ਪਾਣਾ ਕਰਦੀ ਹੈ, ਬੰਨ ਦਿੰਦੀ ਆ, ਪ੍ਰੈਸ ਕਰ ਦਿੰਦੀ, ਉੱਤੋਂ ਪੇਪਰ ਲਾ ਦਿੰਦੀ ਆ।
ਅੱਛਾ। ਹੂੰ। ਪ੍ਰੈਸ ਕਰ ਦਿੰਦੀ ਆ ਉਰੇ। ਓਕੇ, ਉੱਥੇ ਪੇਪਰ ਹੁੰਦਾ ਜਿਹੜਾ ਉਹ ਰੂਲਾ ਲੱਗਿਆ ਹੋਇਆ, ਉਹ ਥੋੜਾ ਜਿਹਾ ਮੈਂ ਕਹਿੰਦਾ ਟੰਗਿਆ ਵੀ ਪਿਆ ਤੁਹਾਡਾ ਨਾ, ਉੱਥੇ ਰੂਲਾ, ਉੱਥੇ ਪੇਪਰ ਹੁੰਦਾ।
ਹਾਂਜੀ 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 ਹਾਂਜੀ, ਉੱਥੇ ਰੂਲਾ। ਹਾਂਜੀ, ਫਿਰ ਇੱਥੋਂ ਗੱਠ ਬਣ ਕੇ ਇੱਕ ਸਿੰਗਲ ਵਾਰ ਲਾ ਦਿੰਦੀ ਪੇਪਰ ਇਹ, ਫਿਰ ਇੱਥੇ ਆ ਜਾਂਦੀ ਗੱਠ ਮੰਜੀ ਤੇ।
ਹਾਂਜੀ। ਓਕੇ। ਨਹੀਂ ਵੀਰ, ਇੱਥੋਂ ਮਤਲਬ ਪ੍ਰੈਸ ਕਰਕੇ ਇਹਨੂੰ ਉੱਪਰ ਉੱਪਰ ਉਠਾ ਦਿੰਦੀ ਆ ਕਿਰਾ।
ਇਹ ਖੁੱਲ ਜਾਂਦਾ ਆਪੇ, ਆਟੋਮੈਟਿਕ ਆਪੇ ਖੁੱਲ ਜਾਣਾ। ਆਵੇ ਨਾ ਸਾਰਾ ਮੰਨ ਲਓ ਨਾਰਾ ਕੁਛ ਮੰਨ ਲਓ ਦਿੱਤਾ ਆਵੇ, ਆਟੋਮੈਟਿਕ ਸਾਰਾ ਕੁਛ ਕੱਟ ਕਰਨਾ।
ਓਕੇ ਓਕੇ। ਹਾਂਜੀ। ਉਹ ਤਾਂ ਯਾਰ ਗ੍ਰੈਡੀ ਫਿੱਟ ਕੀਤਾ ਪਿਆ ਉਹ ਹਨਾ।
ਹਾਂਜੀ ਹਾਂਜੀ। ਇਹ ਸਾਰਾ ਕੁਛ ਸਿਸਟਮ ਇੱਥੋਂ ਆਪਾਂ ਮੰਨ ਲਓ ਘਟਾ ਵਧਾ ਸਕਦੇ ਹਾਂ ਵੀ ਗੱਠ ਕੁਆਂਟਲ ਦੀ ਤਾਂ ਨੈਟ ਬੰਨ੍ਹਦੀ ਹੈ ਨਾ।
ਹੂੰ। ਅੱਛਾ, ਮਤਲਬ ਘਟਾ ਵਧਾ ਕਿਵੇਂ, ਸਪੀਡ ਜਾਂ ਕੀ? ਅੱਛਾ, ਕੁਇੰਟਲ ਦੀ ਪੈਕਿੰਗ ਦਿੰਦੀ ਆ ਇਹ।
ਇੱਕ ਕੁਆਂਟਲ ਦੀ ਪੈਕਿੰਗ ਕਰਤੀ ਇਹਨੇ, ਇਦੋਂ ਆਪਾਂ ਘਟਾ ਸਕਦੇ ਹਾਂ 80 85 ਜਿਹਨੇ ਦੀ ਬੰਨਣੀ, ਉਹ ਆਪਣੀ ਖੁਸ਼ੀ ਹੈ।
ਹੂੰ। ਓਕੇ ਓਕੇ, ਮਤਲਬ ਆਹ ਬਟਨ ਹੈ ਇਹਦਾ। ਤਾਂ ਮੈਂ ਆਹ ਬਲੈਕ ਬਟਨ ਆ ਦੇਖੋ, ਇਹ ਕੁਇੰਟਲ ਦੀ ਤਾਂ ਇਹਦੀ ਲਿਮਟ ਹੈ, ਕੁਇੰਟਲ ਦੀ ਤਾਂ ਇਹਨੇ ਪੈਕ ਕਰਨੀ ਹੈ।
ਹਾਂਜੀ ਹਾਂ ਹਾਂ, ਇਹ ਤੋਂ ਹੈਗੀ ਆ ਲਿਮਟ ਇਹਦੀ ਕੁਆਂਟਲ ਦੀ। ਜਿੱਥੇ ਮੰਨ ਲਓ ਹੁਣ ਆਪਾਂ ਨਵੇਂ ਥਾਂ ਗਏ ਆ, ਮੰਨ ਲਓ ਵੀ ਬੰਨੇ ਆ, ਆਪਾਂ ਨੂੰ ਕਈ ਵਾਰੀ ਮੱਕੀ ਘੱਟ ਵੱਧ ਹੁੰਦੀ, ਚੈੱਕ ਕਰ ਲਈ ਇੱਕ ਗੱਠ, ਚੈੱਕ ਕਰਕੇ ਇੱਥੇ ਬੰਨ੍ਹਦੇ ਬਾ, ਉਦੋਂ ਬਾਅਦ ਉਹਨੇ ਘਟਾਉਣੀ ਨਹੀਂ, ਉੱਥੇ ਬੰਨਣੀ ਉਹਨੇ।
ਹਾਂਜੀ। ਹੂੰ ਹੂੰ। ਅੱਛਾ, ਓਕੇ, ਚਾਹੇ 90 ਦੀ ਰੱਖ ਲਓ, ਚਾਹੇ 85 ਦੀ ਰੱਖ ਲਓ।
ਉਹਨੇ ਉਹ ਹਾਂ 85 ਤੇ ਉਹਨੇ ਪ੍ਰੈਸ ਕਰ ਦੇਣੇ ਪੱਠੇ ਅੰਦਰ, ਉਹਨੇ ਧੱਕ ਕੇ ਪੱਠੇ ਲੈ ਲੈਣੇ ਆ।
ਓਕੇ।
90 ਬੰਨਤੀ ਤੇ 90 ਲੈਣੇ ਆ ਪੱਠੇ ਉਹਨੇ ਅੰਦਰ, ਉਹਨੇ ਸੈਲੇਜ ਲੈਣਾ ਉਹਨੇ ਤੇ।
ਹੂੰ। ਓਕੇ ਓਕੇ ਓਕੇ, ਠੀਕ ਆ ਬਈ। ਇਹ ਤਾਂ ਆ ਗਿਆ ਮਤਲਬ ਵੀ ਜਿਵੇਂ ਕਹਦੀ ਉਹਦਾ weight ਵਾਲਾ ਘਟਦਾ ਵੱਧਦਾ।
ਹਾਂਜੀ, ਇਹ ਫੁੱਲ ਵੈਟ। ਹਾਂਜੀ ਹਾਂਜੀ ਹਾਂਜੀ।
ਤੇ ਜਿਹੜੇ ਆ
ਇਹ ਸਾਰੇ ਨਵੇਂ ਆਪਾਂ ਮੋਟਰਾਂ ਲੱਗੀਆਂ ਜਿਹੜੀਆਂ, ਮੰਨ ਲਓ ਵੀ ਆਵੇ ਵੀ ਆਹ ਮੋਟਰ ਹੋ ਗਈ, ਇਹਦਾ ਉੱਧਰ ਸਪਲਾਈਆਂ, ਜਿਵੇਂ ਉਹ ਪਰਾਂ ਮੋਟਰ ਹੋ ਗਈ, ਮੇਰਾ ਪੰਜ ਛੇ ਤਾਂ ਮੋਟਰਾਂ ਹੀ ਆ ਉਧਰਲੇ।
ਹਾਂਜੀ, ਸਪਲਾਈਆਂ ਨੇ ਮਤਲਬ ਇੱਥੋਂ ਦਿੱਤੀਆਂ ਹੋਈਆਂ। ਓਕੇ, ਠੀਕ ਆ। ਕਾਹ ਤੇ ਲੱਗੀ ਪਈ, ਕਾਹ ਵੀ ਆ।
ਇੱਕ ਆਹ ਮੋਟਰ ਹੈ, ਇਹ ਥੱਲੜੇ ਬੰਨੇ ਚੈਨ ਵਾਲੀ ਹੋ ਗਈ ਮੋਟਰ।
ਅੱਛਾ, ਜਿਹੜੀ ਉਹ ਹੇਠਲੀਆਂ ਚੈਨਾਂ ਘਮਾਉਂਦੀ ਆ।
ਹਾਂ, ਇੱਧਰ ਆ ਜਾਓ, ਇੱਧਰ ਵਿਖਾ ਦਿੰਦੇ ਤੁਹਾਨੂੰ ਮੋਟਰਾਂ। ਮੇਨ ਜਿਹੜੀ ਵੱਡੀ ਮੋਟਰ ਸ਼ਾਫਟ ਵਾਲੀ ਆਵੇ, ਇੱਧਰ ਵਿਖਾਉਂਦੇ ਤੁਹਾਨੂੰ। ਆਹ ਵੱਡੀ ਮੋਟਰ ਨਵੀਆਂ ਪਈਆਂ ਬਿਲਕੁਲ ਮੋਟਰ, ਸਮਾਈ ਸੰਭਾਲ ਕੇ ਰਹੇ ਨਾ ਸਾਰੀ ਬਿਲਕੁਲ ਬਿੱਲ ਆਵੇ।
ਅੱਛਾ, ਇੱਧਰ ਵੀ ਆ। ਬਿਲਕੁਲ ਹੀ ਨਵੀਆਂ ਪਈਆਂ ਨੇ। ਹੂੰ।
ਇੱਕ ਆਹ ਮੋਟਰ ਹੋ ਗਈ, ਇੱਕ ਉਹ ਵੀ ਉੱਤੇ ਹੋ ਗਈ।
ਸਹੀ ਆ ਵੀ ਉਹ ਦੇਖੋ। ਇਹ ਤਾਂ ਗੱਲ ਹੈਗੀ ਭਈ ਸੀਜ਼ਨ ਤੋਂ ਬਾਅਦ ਤੁਸੀਂ ਸਾਂਭੀ ਹੋਈ ਇਹ ਚੀਜ਼ ਹੈ ਵੀ ਕੋਈ ਮਤਲਬ ਵਿੱਚ ਜਨੌਰ ਨਾ ਚੂਹਾ ਕੋਈ ਕਿਰਲੀ ਕੁਛ ਵੀ ਹਨਾ ਅੰਦਰ ਨਾ ਜਾਵੇ।
ਹਾਂ, ਸਾਂਭੀ ਆ ਮਸ਼ੀਨ। ਨਾ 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 ਨਾ, ਬਿਲਕੁਲ ਬਿਲਕੁਲ ਜਾ ਵੀ ਇਹ ਹੋ ਗਿਆ। ਫਿਰ ਇੱਥੇ ਆ ਜਾਂਦੀ ਗੱਠ, ਇਹਦੇ ਤੇ ਆ ਮੰਜੇ ਤੇ ਆ ਕੇ ਗੱਠ, ਤੇ ਇਹ ਗਾਂਹ ਆ ਜਾਂਦਾ ਇੱਥੇ।
ਹਾਂਜੀ। ਅੱਛਾ, ਇਹ ਅੱਗੇ ਆ ਜਾਂਦਾ।
ਹਾਂ, ਤੇ ਫਿਰ ਇਹ ਰੂਲਾ ਇਹ ਲਾ ਦਿੰਦਾ।
ਹਾਂ, ਤੁਰਦੇ ਨੇ ਆ ਤੇ ਤੁਰ ਟਾਇਰ ਲੱਗੇ ਹੋਏ ਨੇ, ਤੁਰਦਾ ਇਹ ਉਰੇ ਆ ਜਾਂਦਾ।
ਹਾਂ ਹਾਂ, ਇਹ ਆਪੇ ਆ ਜਾਂਦਾ।
ਫਿਰ ਇਹ ਬਈ ਐਂ ਘੁੰਮਦਾ ਧਰਮਿਆਂ ਦੇ।
ਫਿਰ ਇਹ ਘੁੰਮਦਾ। ਆਹ ਸੈਂਸਰ ਲੱਗੇ ਆ ਇਹਨੇ, ਜਿੱਥੇ ਮੰਨ ਲਓ ਉੱਥੋਂ ਗੇੜੇ ਵਧਾਤੇ ਆ, 26 ਕਰ ਲਾ, 30 ਕਰ ਲਾ, ਉਹ ਤੁਹਾਨੂੰ ਮੈਂ ਕੋਨਾ।
ਹੂੰ। ਹਾਂਜੀ।
ਆ ਜਾਓ ਆ ਜਾਓ।
ਓਕੇ। ਅੱਛਾ, ਆਹ ਲੱਗੇ ਹੋਏ ਇਹਦੇ ਸੈਂਸਰ।
ਹਾਂਜੀ ਹਾਂਜੀ, ਇਹ ਲੱਗੇ, ਇਹ ਸੈਂਸਰ ਲੱਗੇ ਆ ਨਾ।
ਹੂੰ।
ਇਹ ਤੋਂ ਬਾਅਦ ਚ ਆ ਜਾਓ, ਆਵੇ ਮੰਨ ਲਓ ਵੀ ਆ ਵੀ ਇੱਥੇ ਆ ਜਾਣੀ ਡੇਢ ਨੇ, ਇੱਥੇ ਆ ਜਾਣੇ ਗੇੜੇ ਵੀ ਜਿੰਨੇ ਇੱਥੇ ਨੋਟ ਕਰ ਲਓ ਵੀ ਇੰਨੇ 30 ਬੰਨਣੇ ਆ, ਇੱਥੋਂ 30 ਬੰਨ ਲਓ, 32 ਬੰਨ ਲਓ, 38 ਬੰਨ ਲਓ, ਜਿੰਨੇ ਤੁਹਾਡੀ ਮਰਜ਼ੀ ਖੁਸ਼ੀ ਉਹਨੇ ਬੰਨ ਲਓ।
ਹਾਂਜੀ, ਓਕੇ। ਮਤਲਬ ਕਿੰਨੇ ਚੱਕਰ ਦੇਣੇ ਆਪਣੇ ਉਹਨੂੰ?
ਚੱਕਰ ਦੇਣੇ ਅਗਲੇ ਬੰਨੇ ਕੱਟ ਦੇ। ਤੇ ਇੱਥੇ ਰੇਟਿੰਗ ਆ ਜਾਣੀ ਵੀ ਆਹ ਇੱਥੋਂ ਕੱਢ ਕੇ ਵੇਖ ਲਓ ਵੀ ਅੱਜ 200 ਵੱਜ ਗਈ, 300 ਵੱਜ ਲਈ ਹੈ।
ਅੱਛਾ, ਗੱਠਾਂ ਦੀ ਗਿਣਤੀ ਵੀ ਕਰਦਾ।
ਗਿਣਤੀ ਆਪੇ ਆਟੋਮੈਟਿਕ ਕਰਦੀ ਹੈ।
ਬਾ ਕਮਾਲ ਹੈ ਯਾਰ, ਤਾਂ ਦਿਮਾਗ ਬਸ।
ਤੇ ਇਹ ਆਟੋਮੈਟਿਕ ਗਿਣਤੀ ਕਰਦੀ। ਦੂਜੇ ਨੰਬਰ 1 ਮਿੰਟ ਦੀ ਇੱਕ ਗੱਠ ਆਰਾਮ ਨਾਲ ਕੱਢ ਦਿੰਦੀ, 400-500 ਗੱਠ ਦਿਹਾੜੀ ਦੀ ਆਰਾਮ ਨਾਲ ਬੰਨਦੀ ਹੈ।
ਓਕੇ,
ਦਿਨ ਪਰ ਰਾਤ ਦੀ 1000 ਗੱਠ 900 ਕੱਢ ਦਿੰਦੀ ਹੈ। ਆ ਵੀ ਵੇਖ ਲਓ,
ਠੀਕ ਹੈ ਜੀ।
ਮਾਰੋ ਨਿਗਾਹ।
ਦੇਵ ਧਰਮ ਸਿਸਟਮ ਵੀ ਬੜਾ ਤਕੜਾ ਬਈ ਹਨਾ।
ਹਾਂ, ਫੁੱਲ ਆਟੋਮੈਟਿਕ ਆ। ਆਪਾਂ ਤਿੰਨ ਸੀਜ਼ਨ ਚਲਾਈ, ਵਧੀਆ ਓਕੇ ਕਰਮ ਵਾਲੀ, ਓਕੇ ਓਕੇ ਰਿਪੋਰਟ ਆਵਾਂਗੇ।
ਤਿੰਨ ਸੀਜ਼ਨ, ਠੀਕ ਹੈ ਜੀ। ਪਈ ਵੀ ਬਈ ਜਮਾ ਨਵੀਂ ਆ ਧਰਮੇ। ਤੇ ਆ ਦੇਖੀ, ਤੇ ਆਹ ਸਿਸਟਮ ਤਾਂ ਜਮਾ ਹੀ ਨਵਾਂ ਪਿਆ ਬਈ ਹਨਾ, ਜਮਾ ਹੀ ਨਵੀਂ ਆ।
ਨਵਾਂ ਨਵਾਂ ਸੰਭਾਲ ਲਿਆ ਬਈ ਸਿਸਟਮ ਨਵੇਂ ਭਾਈ, ਮਸ਼ੀਨ ਬਿਲਕੁਲ ਨਵੀਂ ਹੈ ਵੀਰੇ।
ਦੇਖ ਲੈ, ਆ ਕਲਰ ਦਿਖਾ ਦੇ ਸਾਰਾ ਪੇਂਟ ਦੀ, ਆਹ ਪਾਈਪਾਂ ਪੂਪਾਂ ਸਾਰੀਆਂ ਦਿਖਾ ਦੇ।
ਸਾਰੇ ਖੋਲ ਕੇ ਵਿਖਾ ਦੇ ਵਿੱਚੋਂ ਵੀ, ਐਂ ਥੋੜੋ ਵੀਰੇ ਕਿਤੇ ਮਾਰੋ ਨਿਗਾਹ ਵੀ
ਤੇ ਆਹ ਦੇਖ ਲੈ, ਮੀਟਰ ਚੈੱਕ ਕਰਵਾ ਦੇ ਸਾਰੇ ਹਨਾ।
ਸਾਰੇ ਨਵੇਂ ਪਏ ਆ। ਵੇਖ ਲਓ ਵੀ ਕਿਤੇ ਮੰਨ ਲਓ ਧੂੰਆਂ ਵੀ ਮਾਰਿਆ ਹੋਵੇ ਕਿਸੇ ਤਾਰ ਨੇ, ਮਾਰ ਲਓ ਮੈਂ ਮਾੜਾ ਜਿਹਾ ਵੀ ਕਿਤੇ ਕਿਤੇ, ਐਨ ਓਕੇ ਆ ਕੰਮ।
ਤੇ ਬਾਕੀ ਹੋਰ ਦੇਖ, ਟਾਇਰ ਵੀ ਦਿਖਾ ਦੇ ਲੈ। ਹਾਂਜੀ, ਸਹੀ ਗੱਲ ਆ। ਸਾਰੀ ਮਤਲਬ ਜਿਵੇਂ ਕਹਿੰਦੀ ਨਾਲ ਦੀ ਹੈ ਫਿਟਿੰਗ ਹਨਾ।
ਹਾਂ, ਬਿਲਕੁਲ ਬਿਲਕੁਲ ਬਣਾ ਦੀ ਹੈ ਪੂਰੀ।
ਸਾਰੀ ਵਾਇਰਿੰਗ ਦੇਖ ਧਰਮੇ, ਸਾਰੀ ਵਾਇਰਿੰਗ ਜਮਾ ਹੋਆ ਨਵੀਂ ਪਈ ਹੈ, ਨਾਲ ਦੀ ਵਾਇਰਿੰਗ ਹੈ।
ਹਾਂ, ਬਿਲਕੁਲ।
ਕੋਈ ਉਹੀ ਗੱਲ ਆ, ਸਹੀ ਗੱਲ ਆ ਵੀ ਜਿਵੇਂ ਕਹਿੰਦੀ ਕੋਈ ਗਰਮ ਵੀ ਨਹੀਂ ਤਾਰ ਹੋਈ ਹੋਈ ਹਨਾ।
ਨਾ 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 ਵੀਰੇ, ਬਹੁਤ ਬਹੁਤ ਵਧੀਆ ਚੱਲਦੀ, ਬੜੀ ਵਧੀਆ ਚੱਲਦੀ ਹੈ, ਫੁੱਲ ਗਾਰੰਟੀ ਹੈ।
ਓਕੇ, ਬਾਕੀ ਤਕਨੀਕ ਦੀ ਗੱਲ ਆ ਬਾਈ, ਤੁਹਾਨੂੰ ਇਹਦੇ ਬਾਰੇ ਨੌਲੇਜ ਵੀ ਹੈ।
ਯਕੀਨ ਕਰਕੇ ਜਾਣੀ ਵੀ ਇੰਨੇ ਆਪਾਂ ਨੂੰ, ਮੈਂ ਇਹਦੀ ਸਾਰੀ ਰਿਪੇਅਰ ਮੰਨ ਲਓ ਕੋਈ ਲੋੜ ਨਹੀਂ, ਮੈਂ ਆਪੇ ਦੱਸ ਦੂੰ।
ਅੱਛਾ,
ਕਈ ਮੰਨ ਲਓ ਜਿਹੜੇ ਵੀਰ ਨੂੰ ਭਰਾ ਨੂੰ ਦਿੱਤੀ ਨਾ ਆਪਾਂ ਮਸ਼ੀਨ, ਦੱਸ ਦਾਂਗੇ, ਕੰਮ ਹੀ ਹੈ ਨਹੀਂ ਇਹਨਾਂ ਦਾ।
ਓਕੇ। ਮਤਲਬ ਜਿਵੇਂ ਜਿਵੇਂ ਮੈਨੂੰ ਡਰ ਲੱਗਦਾ ਇਹਨੂੰ ਦੇਖ ਕੇ ਵੀ ਤਾਂ ਖਾਸਾ ਬੜਾ ਜਾਮਾ ਤਾਂ ਮਜ਼ਾ।
ਹਾਂ, ਨਹੀਂ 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 ਨਹੀਂ, ਉਹ ਐਡਾ ਕੰਮ ਨਹੀਂ ਹੈਗਾ। ਤੂੰ ਇੱਕ ਦਿਨ ਵੀ, ਤੈਨੂੰ ਇੱਕ ਦਿਨ ਚ ਸਿਖਾ ਦੂੰਗਾ, ਇੱਕ ਦਿਨ ਚ ਸਿਖਾ ਦੂੰਗਾ।
ਬਾਕੀ ਹਾਂ, ਅੱਛਾ, ਇੱਕ ਦਿਨ ਚ ਆਹ ਤੇ ਚਾਲੂ ਬੰਦ, ਹਾਂ ਆਹ ਤੇ ਲਿਖਿਆ ਤੇ ਪਿਆ, ਇਹ ਤੋਂ ਚੱਲ ਪੂ ਮਸ਼ੀਨ, ਇਹ ਤੋਂ ਬੰਦ ਹੋ ਜੂ।
ਆਵੇ ਸਾਰਾ ਕੁੱਤਾ ਤਾਂ ਲਿਖਿਆ। ਹਾਂ, ਇਹ ਤਾਂ ਚੱਲ ਪੂਗੀ।
ਆਹ ਰੀਸੈਂਟ,
ਇਹ ਜੇ ਮੰਨ ਲਓ ਸਾਰੀ ਮਸ਼ੀਨ ਜਦੋਂ ਕੋਈ ਖਰਾਬ ਕਰਦੀ, ਰੀਸੈਟ ਮਾਰਦੇ, ਫੇਰ ਸਾਰੀ ਸਾਫ਼ ਹੋ ਜਾਣੀ, ਜਿਵੇਂ ਕਿ ਰੀਸੈਟ ਹੋ ਜਾਣੀ ਹੈ ਸਾਰਾ ਸਾਰਾ ਫੇਰ ਦੁਬਾਰਾ।
ਹਾਂ, ਦੁਬਾਰੇ ਫੇਰ ਚੱਲ।
ਆਹ ਰੇਟਿੰਗ ਵਾਲਾ ਨਹੀਂ, ਇਹ ਨਹੀਂ ਖਰਾਬ ਹੁੰਦਾ, ਇਹ ਆਊ ਉਵੇਂ।
ਅੱਛਾ, ਓਕੇ। ਜਿਵੇਂ ਮਤਲਬ ਆਪਾਂ ਮੋਬਾਈਲ ਨੂੰ ਕਰ ਦਿੰਦੇ ਵੀ ਸਾਰਾ ਕੁਛ ਜਾਂ ਉਦੋਂ ਬਾਅਦ ਚ।
ਹਾਂ, ਬਸ ਇਹ ਸਾਰਾ ਕੁਝ ਆਹ ਦੂਜੇ ਨੰਬਰ ਸਾਰਾ ਕੁਝ ਲਿਖਿਆ।
ਹਾਂ, ਓਕੇ। ਆਹ ਆਟੋਮੈਟਿਕ ਹੈ ਜੀ ਹਨਾ।
ਹਾਂ, ਆਟੋਮੈਟਿਕ।
ਤੇ ਆਹ ਅੱਗੇ ਪੇਪਰ,
ਜੇ ਮੰਨ ਲਓ ਕਈ ਵਾਰੀ ਖੜ ਜਾਂਦੀ ਆ, ਕਈ ਵਾਰੀ ਅੱਗੇ।
ਆਹ ਟਰਾਲੀ,
ਹਾਂ, ਇਹ ਸਾਰਾ ਲਿਖਿਆ, ਸਾਰਾ ਸਿਸਟਮ।
ਹਰ ਇੱਕ ਚੀਜ਼ ਇੱਥੇ ਲਿਖੀ ਪਈ ਆ।
ਹਾਂ, ਲਿਖੀ ਹੈ, ਪੰਜਾਬ ਲਿਖਿਆ।
ਪੇਪਰ ਉੱਪਰ, ਚੈਂਬਰ ਜੈਕ, ਬੇਲ ਜੈਕ ਹਨਾ।
ਹਾਂ, ਉੱਪਰ ਵਾਲਾ ਚੈਂਬਰ ਜੇ। ਹਾਂਜੀ, ਇਹ ਸਾਰਾ ਉਹ ਲਿਖਿਆ ਵੀ ਇਹ ਚ ਕੋਈ ਅਨਪੜ੍ਹ ਬੰਦਾ ਵੀ ਚਲਾ ਸਕਦਾ।
ਅੱਛਾ,
ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ।
ਹਾਂ।
ਤੇ 22 ਮਾਡਲ ਦੱਸਿਆ ਬਾਈ ਹਨਾ ਇਹ, ਤੇ 1 ਕੁਇੰਟਲ ਦੀ ਪੈਕਿੰਗ ਵਾਲੀ ਆ, ਤੇ ਪਈ ਜਮਾ ਨਵੀਂ ਆ ਯਾਰ, ਗੱਲ ਨਹੀਂ ਬੜੀ ਹਨਾ।
ਬਾਈ ਇੱਕ ਪੈਕਿੰਗ ਵਾਲੇ ਵੀਰੇ, ਨਵੀਂ ਪਈ ਹੈ ਬਿਲਕੁਲ ਵੀਰੇ।
ਤੇ ਪਿੰਡ ਦੁਆਰੇ ਫਿਰ ਦੱਸ ਦਈਏ ਆਪਾਂ, ਕੱਚਰ ਭੰਨ।
ਸੈਂਸਰਾਂ ਦੇ ਪਿੰਡ ਕੱਚਰ ਭਾਨੂੰ। ਹਾਂਜੀ।
ਓਕੇ ਓਕੇ। ਤੇ ਬਈ ਇਹਦੇ ਵਾਸਤੇ ਪਰ ਇਹ ਤਾਂ ਟਰੈਕਟਰ ਤਾਂ ਸਿਰਫ ਇਹਨੂੰ ਅੱਗੇ ਪਿੱਛੇ ਕਰਨ ਵਾਸਤੇ ਵਰਤਿਆ ਜਾਂਦਾ ਉਦਾਂ ਤਾਂ ਇਹ।
ਹਾਂ, ਟਰੈਕਟਰ ਦਾ ਜਿੱਥੇ ਲੈ ਗਏ ਮੰਨ ਲਓ ਤੇ ਅਗਲਾ ਬੰਨਾ ਆਹ ਲਾ ਦੇਣੇ ਨਟ ਚਾਰ ਆ, ਆਹ ਖੋਲ ਦੇਣੇ ਆ।
ਅੱਛਾ,
ਖੋਲ ਕੇ ਨਟ ਤੇ ਬਸ ਆਹ ਥੱਲੇ ਉੱਥੇ ਆਪਣੇ ਸਮਾਨ ਪਿਆ ਪਾਸੇ, ਉਹ ਕੱਸ ਕੇ ਤੇ ਆਪੇ ਬੇਲ ਲੈ ਪੈਂਦੀ ਨੇ।
ਓਕੇ, ਠੀਕ ਹੈ ਜੀ।
ਇੱਥੋਂ ਮੰਨ ਲਓ ਵੀ ਬੇਲ ਕਈ ਵਾਰੀ ਉੱਚੀ ਨੀਵੀਂ ਮਸ਼ੀਨ ਕਰਨੀ, ਸੈੱਟ ਕਰਨੀ, ਉਹ ਇੱਥੋਂ ਮੰਨ ਲਓ ਕਰ ਲਓ, ਕੋਈ ਚੱਕਰ ਨਹੀਂ।
ਹਾਂਜੀ, ਅੱਛਾ, ਉਹ ਇੱਥੋਂ ਹੋ ਜਾਂਦਾ।
ਹਾਂ, ਬਿਲਕੁਲ।
ਓਕੇ। ਤੇ ਹੋਰ ਇੱਧਰਲੇ ਪਾਸੇ ਬਈ ਇਹਦੇ ਕੀ ਕੁਛ ਹੁੰਦਾ ਕਿ ਮੇਨ ਸਾਰੀ ਸਪਲਾਈ ਇੱਧਰ ਹੀ ਆ?
ਹਾਂ, ਬਸ ਆਹ ਹੀ ਹੈ, ਬਸ ਸੈਂਸਰ ਆ ਵੱਲ ਲਗਾ ਆਟੋਮੈਟਿਕ ਹੀ ਆ ਸਾਰੀ, ਮੰਨ ਲਓ ਬਹਿ ਕੇ ਅਰਮਾਨ ਨਾਲ ਚਲਾਓ ਟੌਰ ਨਾਲ ਉਹਦਾ ਕੋਈ
ਓਕੇ, ਮਤਲਬ ਕੇਰਾਂ ਸਾਰੀ ਚੀਜ਼ ਸੈੱਟ ਕਰਕੇ ਬੰਦਾ ਕੁਰਸੀ ਡਾਹ ਕੇ ਬਹਿ ਜੇ, ਮੁੜ ਕੇ ਸਾਰਾ ਦਿਨ ਦੇਖਣ ਦੀ ਲੋੜ ਨਹੀਂ।
ਕੁਰਸੀ ਡਾ ਕੇ ਬਹਿ ਜੇ ਨਾ ਲੋੜ ਨਹੀਂ, ਮਾੜਾ ਬੰਦਾ ਬਸ ਕੋਲੇ ਖੜਾ, ਬਸ ਪੇਪਰ ਇਹਨੇ ਕੱਟ ਦੇਣਾ।
ਬਸ ਪੇਪਰਾਂ ਤੇ ਆਹ ਪੇਪਰ ਕੱਟ ਦਿੰਦੇ ਆ, ਜਦੋਂ ਗੱਠ ਪੈਕ ਹੋ ਗਈ ਪੇਪਰ ਇਹਨੇ ਕੱਟ ਦੇਣਾ।
ਹਾਂ, ਇਹਨੇ ਪੇਪਰ ਐਨੇ ਹਾਂਜੀ, ਇਹਨੇ ਮੰਨ ਲਓ ਪੇਪਰ ਜਦੋਂ ਕੱਟਤਾ, ਬਾਅਦ ਚ ਇਹਨੇ ਥੱਲੇ ਲੈ ਲੈਣਾ ਪੇਪਰ ਐ ਆਵੇ ਜੈਕ ਲੱਗੇ।
ਹਾਂਜੀ, ਓਕੇ। ਮਤਲਬ ਉਹਨੂੰ ਨਾਲ ਹੀ ਚਪਕੇ ਕੇ ਰੱਖਣਾ, ਨਾਲ ਹੀ ਚਪਕੇ ਕੇ ਰੱਖਣਾ।
ਹਾਂ, ਉਹਨੂੰ ਨਾਲ ਹੀ ਉਹਨੇ ਅਗਲੇ ਅਗਲੇ ਵਾਰੀ ਆਹ ਘੁੱਟ ਲਿਆ ਨਾ ਥੱਲੇ, ਐਂ ਘੁੱਟ ਕੇ ਫੇਰ ਆਪੇ ਹੀ, ਇਹ ਨਹੀਂ ਵੀ ਫੇਰ ਲਿਫਾਫੇ ਨੂੰ ਹੱਥ ਪਾਉਣਾ, ਆਪੇ ਘੁੱਟ ਲੈਣਾ ਇਹਨੇ।
ਹਾਂਜੀ, ਅੱਛਾ, ਖਾਸਾ ਦਿਮਾਗ ਆ ਬਈ ਇਹਦੇ ਯਾਰ ਲੱਗਿਆ ਹੋਇਆ ਹਨਾ।
ਨਾ ਉਹਨੇ ਪੂਰਾ ਸਿਰਾ ਲਾਇਆ ਨਾ।
ਤੇ ਜਿਹੜੇ ਆ ਇੱਧਰ ਨੇ ਵੀ ਬਕਸਿਆਂ ਤੇ, ਇਹਨਾਂ ਦੇ ਅੰਦਰ ਕੀ ਆ?
ਹਾਂਜੀ, ਨਹੀਂ ਇਹ ਤਾਂ ਵੀਰੇ ਆਪਣਾ, ਹਾਂ ਬਸ ਇੱਧਰ ਚੈਂਬਰ, ਹਾਂ ਜੈਕ ਜੁੱਕੀ ਇਹਦੇ ਨਾਲ।
ਕਗਰਾਰੀ ਨੇ ਸਾਰੀਆਂ। ਆਹ ਦੇ ਜੱਕ ਜੁੱਕ।
ਇਹਦੇ ਬੈਰਿੰਗ ਆ, ਕੋਈ ਐਡਾ ਖਿਆਈ ਆ ਬੈਰਿੰਗਾਂ ਦਾ ਵੀ ਕੋਈ ਨਹੀਂ, ਕੋਈ ਇਹ ਹੈ ਨਹੀਂ ਰਿਪੇਅਰ ਪੂਰ ਤਾਂ ਹੈ ਨਹੀਂ।
ਅੱਛਾ, ਇਹਨੂੰ ਬਈ ਉਦਾਂ ਤੁਸੀਂ ਫਿਰ ਗਰੀਸ ਗਰੂਸ ਵਾਲੀਆਂ ਪਿੰਨਾਂ ਕਿੱਥੇ ਨੇ?
ਇਹਨੂੰ ਆਵੇ ਵੀਰੇ ਇੱਧਰ ਸਾਈਡ ਦਿੱਤੀਆਂ, ਆਵੇ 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 ਸਾਈਡ ਅਗਲੇ ਬੰਨੇ ਸਾਰਾ ਕੁਛ।
ਬਸ ਆਹ ਤੇ ਪੁਆਇੰਟ ਇਹਦੇ ਸਾਰੇ ਬੈਰਿੰਗਾਂ ਨੂੰ ਗਰੀਸ ਇੱਥੋਂ ਆਉਂਦਾ।
ਹਾਂ ਆਹ ਪੁਆਇੰਟ, ਹਾਂ ਇੱਥੋਂ ਆਹ ਪੁਆਇੰਟ ਆਵੇ, ਆਵੇ ਸਾਈਡ ਤੇ ਇੱਧਰ ਪੁਆਇੰਟ ਉਹ ਆਏ ਨਹੀਂ ਹੋਵੇ ਉੱਥੋਂ ਗਈ ਇੱਥੋਂ ਜਾਂਦਾ ਵਾਧੂ।
ਹਾਂ, ਓਕੇ। ਆਹ ਦੇ ਆਹ ਸਾਰੀਆਂ ਦੇਖਦਾ ਮੈਂ, ਆਹ ਸਾਰੀਆਂ ਹਰ ਇੱਕ ਬੈਰਿੰਗ ਤੇ ਜਿਵੇਂ ਕਹਿੰਦੀ ਨਾ ਡਾਇਰੈਕਟ ਗਰੀਸ ਬਾਹਰੋਂ ਆਉਂਦਾ ਬਈ ਹਨਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ।
ਆਹ ਪੁਆਇੰਟ ਆਹ ਕੱਢਤੇ, ਇੱਧਰਲੇ ਬਾਹਰੇ ਕੱਢਤੇ, ਆ ਦੇਖ ਇੱਧਰ ਹਨਾ। ਤੇ ਆਹ ਤੇ ਇੱਥੇ ਵੀ ਅੰਦਰ ਆਪਾਂ ਦੇਖਦੇ ਹਾਂ ਕੀ ਹੈ। ਇਹਨੂੰ ਲਾ ਦੀ ਬਈ
ਲਾ ਦੇ ਲਾ
ਖਾਸਾ।
ਆਵੇ ਆਹ ਮਗਰਲੀ ਟਰਾਲੀ ਦਾ ਸ਼ੂ ਲੱਗਾ ਇੱਥੇ ਲੱਗ ਜਾਣਾ, ਜਿਹੜੀ ਮਗਰਲੀ ਉਹ ਟਰਾਲੀ ਨਾ ਉਹਤੇ ਮੋਟਰ ਹੱਟ ਲੱਗੀ ਆ, ਉਹਦਾ ਸ਼ੂ ਇੱਥੇ ਲੱਗ ਜਾਣਾ।
ਅੱਛਾ, ਹੂੰ ਹੂੰ ਜਿਹਦੇ ਵਿੱਚ ਮਾਲ ਰੱਖਣਾ ਆਪਾਂ ਨੇ।
ਹਾਂ, ਜਿਹੜਾ ਮਾਲ ਚੱਕਣਾ ਉਹਨੇ, ਤੇ ਉਹ ਮੰਨ ਲਓ ਇੱਥੇ ਜਿਹੜਾ ਮਾਲ ਮਾੜਾ ਮੋਟਾ ਡਿੱਗਦਾ, ਇਹਨੇ ਪਿੱਛੇ ਚੜਾਈ ਜਾਣਾ ਆਪੇ।
ਓਕੇ ਓਕੇ, ਠੀਕ ਆ। ਅੱਛਾ, ਜੇ ਅੰਦਰ ਵੀ ਗਿਰਦਾ?
ਆ ਆ ਆ ਜਿਹੜਾ ਅੱਗੇ ਮਾੜਾ ਮੋਟਾ ਥੱਲੇ ਉੱਤੋਂ ਗਿਰਦਾ ਨਾ, ਇਹਨੇ ਪਿੱਛੇ ਆਪੇ ਚੜਾਈ ਜਾਣਾ ਆਟੋਮੈਟਿਕ।
ਹਾਂਜੀ, ਓਕੇ ਓਕੇ, ਇਹ ਨਹੀਂ ਹੈਗਾ ਵੀ ਹੇਠਾਂ ਢੇਰ ਲੱਗ ਜੂ।
ਨਾ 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 ਨਾ, ਇਹਨੇ ਪਿੱਛੇ ਚੜਾਈ ਜਾਣਾ ਆਪੇ।
ਯਾਰ ਹਰ ਇੱਕ ਚੀਜ਼ ਬਈ ਧਿਆਨ 'ਚ ਰੱਖੀ ਹੋਈ ਹੈ ਨਾ।
ਹਾਂਜੀ ਹਾਂਜੀ ਹਾਂਜੀ, ਸਾਰੀ ਮੰਨ ਲਓ ਵੀ ਹਾਈਡਰੋਲ ਕੰਮ ਵੀ ਸਾਰਾ ਕੁਛ ਆਵੇ, ਇੱਧਰ ਤੇਲ ਪੈਂਦਾ ਆਵੇ।
ਓਕੇ, ਆਟੋਮੈਟਿਕ ਕੰਟਰੋਲਰ ਹੈ ਸਾਰਾ।
ਹਾਂ ਆਵੇ ਇੱਥੇ ਤੇਲ ਪੈਂਦਾ ਇਹਦਾ ਵਾਹਵਾ, ਆਵੇ ਟਾਈਮ ਆਵੇ ਇੱਥੇ ਲੱਗਾ ਸਾਰਾ ਕੁਛ।
ਅੱਛਾ, ਆਹ ਟੈਂਕੀ ਹੈ।
ਉਹ ਲਵਾਇਆ ਪੱਖਾ ਲਵਾਇਆ ਗਰਮ ਗੁਰਮ ਤੋਂ, ਕੋਈ ਮੈਂ ਨਾ ਤਕਲੀਫ ਹੈ ਹੀ ਨਹੀਂ। ਉਹ ਬੈਟਰੀ ਆ,
ਖਾਸੀਆਂ ਧਿਆਨ ਰੱਖੀ ਹੋਈ ਚੀਜ਼ਾਂ ਨੇ ਬਈ ਹਨਾ।
ਹਾਂਜੀ ਹਾਂ, ਉਹ ਬੈਟਰੀ ਆ, ਆਹ ਪੱਖਾ ਲਵਾਇਆ, ਆਹ ਫੱਟਾ, ਫੱਟੇ ਤੇ ਰਮਾਨ ਨਾਲ ਐਂ ਤੁਰਿਆ ਜਾਂਦਾ ਮਾਲ ਆਰਾਮ ਨਾਲ ਹੀ, ਆਹ ਫੱਟੀਆਂ ਲਈ ਜਾਂਦੀਆਂ ਮਾਲ, ਇਹਨਾਂ ਦੇ ਉੱਤੇ ਤੁਰਿਆ ਜਾਂਦਾ ਮਾਲ ਆਰਾਮ, ਫਿਰ ਉੱਤੇ ਵਿੱਚ ਡਿੱਗੀ ਜਾਂਦਾ।
ਓਕੇ ਓਕੇ, ਅੱਛਾ, ਓਕੇ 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 ਓਕੇ। ਤੇ ਬਈ ਮੈਨੂੰ ਇਹ ਦੱਸੋ, ਇਹ ਹੈਗੀ ਬਖਸ਼ੀਸ ਵਾਲਿਆਂ ਦੀ ਆ, 2022 ਮਾਡਲ ਆ ਹਨਾ?
ਹਾਂਜੀ ਹਾਂਜੀ, 2022।
ਓਕੇ, ਤੇ ਜੇ ਕਿਸੇ ਸੱਜਣ ਨੇ ਖਰੀਦਣੀ ਹੋਵੇ ਕਿਹੜੇ ਨੰਬਰ ਤੇ ਤੁਹਾਡੇ ਨਾਲ ਸੰਪਰਕ ਕਰੇ?
ਆਪਣੇ ਨੰਬਰ 8729006097।
ਓਕੇ,
ਹਾਂਜੀ, ਆਪਣੇ ਸੰਪਰਕ ਕਰ ਸਕਦਾ।
ਤੇ ਲੈ ਮਿੱਤਰੋ, ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾਤਾ, ਕੋਈ ਹੋਰ ਜਾਣਕਾਰੀ ਲੈਣੀ ਹੈ ਤੁਸੀਂ ਬਾਈ ਨਾਲ ਗੱਲ ਕਰ ਲਿਓ। 1 ਕੁਇੰਟਲ ਦੀ ਪੈਕਿੰਗ ਵਾਲੀ ਆ।
ਇੱਕ ਆ ਦੋ, ਜੇ ਤਾਂ ਆਪਣੇ ਕੋਲ ਸੈੱਟ ਹੀ ਲੈ ਲੂਗਾ, ਦੋ ਲੋਡਰ ਆਪਣੇ ਕੋਲੇ 32 30 60 ਤੇ ਕੁਤਰੇ ਵਾਲੀ ਮਸ਼ੀਨ ਵੀ ਹੈਗੀ ਸ਼ਕਤੀਮਾਨ ਵਾਲਿਆਂ ਦੀ, 22 ਮਾਡਲ, ਸਾਰਾ 22 ਮਾਡਲ ਹੀ ਹੈ ਆਪਣਾ ਸਾਰਾ ਸਮਾਨ ਲਵਾਇਆ, ਸਾਰਾ 22 22 ਹੈ।
ਹਾਂਜੀ, ਓਕੇ, ਠੀਕ ਹੈ ਜੀ। ਓਕੇ, ਸਾਰਾ ਸਮਾਨ ਹੀ ਠੀਕ ਹੈ ਜੀ।
ਹਾਂਜੀ, ਟਾਇਰ ਟੂਰ ਐਨ ਓਕੇ ਸਾਰਾ ਕੁਛ।
ਤੇ ਲੈ ਮਿੱਤਰੋ, ਪਿੰਡ ਕਚਰਭੰਨ। ਹਾਂ, ਟਾਇਰਾਂ ਦੀ ਕੰਡੀਸ਼ਨ ਦਿਖਾ ਦੇ ਜਮਾਂ ਨਵੇਂ ਟਾਇਰ।
ਅੱਜ ਉੱਤੇ ਖੜੀ ਆ
ਤੁਸੀਂ ਲਾ ਲਓ ਵੀ ਚੱਲੀ ਕਿੰਨੀ ਕੁ ਹੋਈ ਆ ਯਾਰ,
ਮਸ਼ੀਨ ਯਾਰ ਬਾਈ, ਅਗਲੇ ਨੇ ਕਹਿਣਾ ਵੀ ਧੱਕਾ ਕੀਤਾ ਕੁਛ। ਅਸੀਂ 10,000 ਗੱਠ 15 ਮਹਾਂ ਬੰਦੇ ਤੇ ਲਵਾ ਤੇ ਮਸਾਂ ਹੀ ਮੇਰੇ ਨਾਲ 30,000 ਦੇ ਨੇੜੇ ਬੰਨੀ ਉਹ, ਮਸਾਂ ਹੀ ਇੰਨੀ।
ਮਸਾਂ 10,000 ਘੱਟ। ਓਕੇ ਓਕੇ ਓਕੇ, ਠੀਕ ਆ।
ਰੈਂਟਿੰਗ ਕੱਟੀ ਆ ਜਾਂ ਤੈਨੂੰ ਸਾਰੀ ਵਿਖਾ ਹੀ ਦਿੰਦੇ ਵੀ ਇੰਨੇ ਦੀ ਬੰਨੀ ਹੋਈ।
ਹਾਂ, ਕੰਡੀਸ਼ਨ ਹੀ ਦੱਸ ਦਿੰਦੀ ਆ ਬਾਈ ਵੀ ਕਿੰਨੀ ਕੁ ਚੱਲੀ ਹੋਈ ਆ, ਕੀ ਗੱਲਬਾਤ ਹੈ ਨਾ।
ਹਾਂ, ਤੇ ਤੈਨੂੰ ਪਤਾ ਹੀ ਆ ਯਾਰ, ਨਵੀਂ ਪਈ, ਪਰ ਕਰਮ ਵਾਲੀ ਨੇ ਨਾ ਤਿੰਨ ਲਾਇਆ, ਓਕੇ ਚੱਲੀ, ਹਿਸਾਬ ਨਹੀਂ ਕੀਤਾ।
ਜਮਾਂ ਨਵੀਂ ਪਈ ਆ। ਹੂੰ। ਓਕੇ। ਤੇ ਲੈ ਮਿੱਤਰੋ, ਕਰਿਓ ਸੰਪਰਕ। ਤੇ ਪਿੰਡ ਕਚਰਭੰਨ, ਜੀਰਾ ਨੇੜੇ ਰਹਿ ਜਾਂਦਾ ਨਾ ਬਈ?
ਹਾਂਜੀ ਹਾਂਜੀ ਹਾਂਜੀ, ਜੀਰਾ ਨੇੜੇ।
ਹਾਂ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਹੈ ਇਹ।
ਹਾਂ ਹਾਂਜੀ ਹਾਂਜੀ
ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾਤਾ, ਕਰੋ ਸੰਪਰਕ ਜੇ ਕਿਸੇ ਨੂੰ ਬੇਲਰ ਚਾਹੀਦਾ, ਲੋਡਰ ਵਾਲੇ ਟਰੈਕਟਰ ਚਾਹੀਦੇ ਨੇ ਦੋ ਹਨਾ, ਸਮੇਤ ਲੋਡਰ ਲੱਗੇ ਹੋਏ ਆ, ਤੇ ਮੱਕੀ ਕੱਟਣ ਵਾਲੀ ਮਸ਼ੀਨ ਚਾਹੀਦੀ ਆ।
ਹਾਂਜੀ, ਦੋ ਲੋਡਰ ਵਾਲੇ। ਬਿਲਕੁਲ ਬਿਲਕੁਲ ਸਰ।
ਹਾਂ, ਪੂਰਾ ਜਾਮਾ ਤਾਂ ਜਿਵੇਂ ਕਹਿੰਦੀ ਇੱਕ ਘਰੇ ਵਿਕਾਊ ਆ।
ਹਾਂਜੀ।